ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਉਹਨਾਂ ਲੋਕਾਂ ਵਾਸਤੇ ਖਾਸ ਹੈ ਜਿਨ੍ਹਾਂ ਨੇ ਆਪਣਿਆਂ ਨਾਲ ਪਿਆਰ ਕੀਤਾ, ਸੱਚਾ ਪਿਆਰ ਕੀਤਾ, ਪਰ ਅੱਗੋਂ ਦੀ ਉਹਨਾਂ ਨੂੰ ਧੋਖਾ ਮਿਲਿਆ ਹੈ। ਹਾਂਜੀ, ਜਿਸ ਦੇ ਕਰਕੇ ਉਹ ਰੋ ਰਹੇ ਹਨ, ਬਹੁਤ ਜ਼ਿਆਦਾ ਪਰੇਸ਼ਾਨ ਹਨ। ਤਾਂ ਸਭ ਤੋਂ ਪਹਿਲੇ ਤਾਂ ਮੈਂ ਉਹਨਾਂ ਲੋਕਾਂ ਨੂੰ ਕਵਾਂਗੀ, ਠੀਕ ਹੈ, ਕਿ ਰੋਣਾ ਬੰਦ ਕਰੋ। ਬਿਲਕੁਲ ਵੀ ਰੋਣਾ ਨਹੀਂ ਹੈ, ਕਿਉਂਕਿ ਅੱਜ ਅੱਜ ਦੀ ਦੁਨੀਆ ਵਿੱਚ ਕੋਈ ਵੀ ਐਸੀ ਪਰੇਸ਼ਾਨੀ ਨਹੀਂ ਹੈ ਜਿਸ ਦਾ ਸੋਲਿਊਸ਼ਨ ਨਾ ਹੋਵੇ, ਜਿਸ ਦਾ ਕੋਈ ਹੱਲ ਨਾ ਹੋਵੇ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਵਾਸਤੇ ਇੱਕ ਐਸਾ ਉਪਾਅ ਲੈ ਕੇ ਆਈ ਹਾਂ ਜਿਸ ਦੇ ਨਾਲ ਤੁਹਾਡਾ ਵਿਗੜਿਆ ਹੋਇਆ ਰਿਸ਼ਤਾ ਇੱਕ ਘੰਟੇ ਵਿੱਚ ਸੁਧਰਨ ਦੀ ਤਾਕਤ ਰੱਖਦਾ ਹੈ। ਜੇ ਉਹ ਤੁਸੀਂ ਉਪਾਅ ਬਿਲਕੁਲ ਬਿਨਾਂ ਡਾਊਟ, ਬਿਨਾਂ ਆਸ਼ੰਕਾ ਤੇ ਜਿਸ ਤਰ੍ਹਾਂ ਮੈਂ ਦੱਸਿਆ ਉਸ ਤਰ੍ਹਾਂ ਕੀਤਾ, ਨਾਲ ਦੇ ਨਾਲ ਇਸ ਉਪਾਅ ਦੇ ਵਿੱਚ ਕੀ ਕੰਡੀਸ਼ਨ ਹੈ, ਕੀ ਸ਼ਰਤ ਹੈ ਕਿ ਤੁਸੀਂ ਸੱਚੇ ਹੋਣੇ ਚਾਹੀਦੇ ਹੋ। ਮੀਨਸ ਇਹ ਨਹੀਂ ਹੈ ਕਿ ਤੁਸੀਂ ਆਪ ਗਲਤ ਹੋ ਤੇ ਕਿਸੇ ਦੂਸਰੇ ਦਾ ਘਰ ਬਰਬਾਦ ਕਰਨਾ ਚਾਹੁੰਦੇ ਹੋ, ਕਿਸੇ ਦੂਸਰੇ ਦਾ ਰਿਸ਼ਤਾ ਖਰਾਬ ਕਰਨਾ ਚਾਹੁੰਦੇ ਹੋ, ਦੋ ਬੰਦਿਆਂ ਦੇ ਵਿੱਚ ਤੁਸੀਂ ਤੀਸਰੀ ਪਾਰਟੀ ਯਾਨੀ ਕਿ ਥਰਡ ਪਰਸਨ ਬਣਨਾ ਚਾਹੁੰਦੇ ਹੋ, ਤਾਂ ਇਹ ਉਪਾਅ ਪਹਿਲੇ ਹੀ ਮੈਂ ਤੁਹਾਨੂੰ ਦੱਸ ਦੇਵਾਂ ਕੋਈ ਰਿਜ਼ਲਟ ਨਹੀਂ ਦੇਗਾ, ਕੋਈ ਕੰਮ ਨਹੀਂ ਕਰੇਗਾ, ਭਾਵੇਂ ਤੁਸੀਂ ਕਰਕੇ ਦੇਖ ਲਵੋ। ਇਹ ਰਿਜ਼ਲਟ, ਇਹ ਉਪਾਅ ਉੱਥੇ ਹੀ ਰਿਜ਼ਲਟ ਦੇਗਾ ਜਿੱਥੇ ਬੰਦਾ ਪਰੇਸ਼ਾਨ ਹੈ, ਭਾਵੇਂ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ। ਜੇ ਉਹ ਸੱਚੀ ਵਿੱਚ ਪਰੇਸ਼ਾਨ ਹੈ, ਜੇ ਜੇ ਉਸਨੇ ਸੱਚਾ ਪਿਆਰ ਕੀਤਾ ਹੈ ਤੇ ਆਪਣੇ ਜੋ ਪਰਸਨ ਹੈ ਉਸ ਨੂੰ ਵਾਪਸ ਬੁਲਾਣਾ ਚਾਹੁੰਦਾ ਹੈ ਜਾਂ ਚਾਹੁੰਦੀ ਹੈ, ਤਾਂ ਇਹ ਉਪਾਅ ਹੰਡਰਡ ਪਰਸੈਂਟ ਇੱਥੇ ਕੰਮ ਕਰੇਗਾ। ਇੱਥੇ ਦੂਸਰੀ ਸਾਈਡ ਤੇ ਮੈਂ ਤੁਹਾਨੂੰ ਇਹ ਵੀ ਇੱਕ ਸਮਝਾਉਣਾ ਚਾਹਾਂਗੀ, ਉਪਾਅ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਡੈਫੀਨੇਟਲੀ ਵੀਡੀਓ ਹੀ ਤੁਹਾਡੇ ਵਾਸਤੇ ਬਣਾਈ ਹੈ, ਕਿਉਂਕਿ ਪੂਰਾ ਮੇਰਾ ਫੋਨ ਔਰ ਮਤਲਬ ਭਰ ਗਿਆ ਹੈ ਪੂਰੇ ਕਮੈਂਟਸ ਦੇ ਨਾਲ ਕਿ ਇਸ ਦੇ ਉੱਤੇ ਵੀਡੀਓ ਬਣਾਓ, ਇਸ ਟੌਪਿਕ ਦੇ ਉੱਤੇ। ਤਾਂ ਵੀਡੀਓ ਤਾਂ ਮੈਂ ਤੁਹਾਡੇ ਵਾਸਤੇ, ਉਪਾਅ ਤਾਂ ਮੈਂ ਤੁਹਾਡੇ ਵਾਸਤੇ ਲਿਆਈ ਹਾਂ, ਪਰ ਮੇਰਾ ਇੱਕ ਸੁਜੈਸ਼ਨ ਜਾਂ ਮੇਰੀ ਇੱਕ ਐਡਵਾਈਸ ਹੈ ਕਿ ਇੱਕ ਤਰਫਾ ਜੋ ਪਿਆਰ ਹੁੰਦਾ ਹੈ ਨਾ, ਉਹ ਵੀ ਦੇਖੋ ਕਾਫੀ ਦਿਨ ਦਿਨਾਂ ਤੱਕ ਚੱਲਦਾ ਨਹੀਂ ਹੈ। ਬੇਸ਼ੱਕ ਤੁਸੀਂ ਉਪਾਅ ਕਰਕੇ, ਠੀਕ ਹੈ, ਉਹ ਉਸ ਪਰਸਨ ਨੂੰ ਖਿੱਚ ਕੇ ਆਪਣੇ ਵੱਲ ਲੈ ਵੀ ਆਓਗੇ, ਪਰ ਮੇਰਾ ਇੱਥੇ ਕਹਿਣਾ ਇਹ ਹੈ ਕਿ ਜੇ ਉਹ ਪਰਸਨ ਤੁਹਾਡੇ ਨਾਲ, ਉਹ ਵੀ ਤੁਹਾਡੇ ਨਾਲ ਜੇ ਪਿਆਰ ਕਰਦਾ ਹੈ ਤਾਂ ਤਾਂ ਇਸ ਉਪਾਅ ਦਾ ਫਾਇਦਾ ਹੈ, ਠੀਕ ਹੈ, ਕਿਉਂਕਿ ਪਿਆਰ ਦੋਨੋਂ ਪਾਸੇ ਹੋਣਾ ਚਾਹੀਦਾ ਹੈ ਨਾ। ਜੇ ਉਸ ਪਰਸਨ ਨੂੰ ਤੁਹਾਡੇ ਨਾਲ ਪਿਆਰ ਹੀ ਨਹੀਂ ਹੈ ਤਾਂ ਇਸ ਉਪਾਅ ਨੂੰ ਕਰਕੇ ਵੀ ਕੋਈ ਫਾਇਦਾ ਨਹੀਂ ਹੋਏਗਾ। ਇਹ ਮੇਰੀ ਪਰਸਨਲ ਰਾਏ ਹੈ ਤੁਹਾਡੇ ਵਾਸਤੇ, ਬਾਕੀ it's up to you ਕਿ ਤੁਸੀਂ ਇਸ ਨੂੰ ਮੰਨਣਾ ਹੈ ਜਾਂ ਨਹੀਂ ਮੰਨਣਾ ਹੈ। ਤੇ ਚਲੋ ਜੀ, ਹੁਣ ਅੱਜ ਦਾ ਜੋ ਉਪਾਅ ਹੈ ਮੈਂ ਫਟਾਫਟ ਤੁਹਾਨੂੰ ਦੱਸ ਦਿੰਦੀ ਹਾਂ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਦੇ ਨਾਲ ਸਬਸਕ੍ਰਾਈਬ ਦੇ ਨਾਲ ਬੈਲ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆਏ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰੋ ਜੀ। ਤੇ ਚਲੋ ਜੀ, ਫਟਾਫਟ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ ਗੱਲ। ਜਿਨ੍ਹਾਂ ਦੇ ਰਿਸ਼ਤੇ ਬਹੁਤ ਜ਼ਿਆਦਾ ਵਿਗੜ ਗਏ ਹਨ, ਠੀਕ ਹੈ, ਕੋਈ ਵੀ ਬੰਦਾ ਜਿਸ ਦਾ ਦਿਮਾਗ ਖਰਾਬ ਹੋ ਗਿਆ ਹੈ, ਆਪਣਾ ਘਰ ਛੱਡ ਕੇ ਦੂਸਰੇ ਘਰ ਨੂੰ ਆਬਾਦ ਕਰਨ ਵਿੱਚ ਤੁਲੇ ਹੋਏ ਹਨ, ਤਾਂ ਅਸੀਂ ਅੱਜ ਦਾ ਇਹ ਉਪਾਅ ਉਹਨਾਂ ਵਾਸਤੇ ਲੈ ਕੇ ਆਏ ਹਾਂ। ਨਾਲ ਦੇ ਨਾਲ ਇਹ ਜਿਹੜਾ ਉਪਾਅ ਉੱਥੇ ਵੀ ਕੰਮ ਕਰਦਾ ਹੈ ਕਿ ਜੋ ਲੇਡੀਜ਼ ਜੋ ਮੈਨੂੰ ਕਮੈਂਟਸ ਕਰਦੇ ਹਨ ਕਿ ਸਾਡਾ ਹਸਬੈਂਡ ਸਾਡੀ ਸੁਣਦਾ ਨਹੀਂ ਹੈ, ਠੀਕ ਹੈ, ਬਿਲਕੁਲ ਵੀ ਦੂਜਿਆਂ ਦੀ ਗੱਲਾਂ ਵਿੱਚ ਆ ਕੇ ਸਾਡੇ ਨਾਲ ਕਲੇਸ਼ ਕਰਦੇ ਹਨ, ਇਹ ਉਪਾਅ ਉੱਥੇ ਵੀ ਕੰਮ ਕਰੇਗਾ। ਉਹਨਾਂ ਦਾ ਦਿਮਾਗ ਜਿਹੜਾ ਹੈ ਨਾ, ਜੋ ਭਟਕ ਗਿਆ ਹੈ, ਉਹ ਬਿਲਕੁਲ ਟਿਕਾਣੇ ਆ ਜਾਏਗਾ। ਇਹ ਕਰਨਾ ਕਦੋਂ ਹੈ, ਇਸ ਜਲਦੀ ਨਾਲ ਤੁਸੀਂ ਧਿਆਨ ਨਾਲ ਸੁਣੋ ਤੇ ਨੋਟ ਕਰ ਲਵੋ। ਸਭ ਤੋਂ ਪਹਿਲੇ ਇਹ ਦਿਨ ਨੋਟ ਕਰ ਲਓ ਕਿ ਤੁਸੀਂ ਮੰਗਲਵਾਰ ਦੀ ਰਾਤ ਨੂੰ ਇਹ ਤੁਸੀਂ ਕੰਮ ਕਰਨਾ ਹੈ। ਇਹ ਇੱਕ ਕਿਸਮ ਦਾ totka ਹੈ, ਠੀਕ ਹੈ। ਜੇ ਤੁਸੀਂ ਕਰ ਲਿੱਤਾ ਤਾਂ ਤੁਹਾਡਾ ਇਨਸਾਨ, ਜੋ ਤੁਹਾਡਾ ਪਰਸਨ ਹੈ, ਤੁਹਾਨੂੰ ਛੱਡ ਕੇ ਚਲਾ ਗਿਆ ਹੈ, ਤੁਹਾਡੇ ਕੋਲ ਵਾਪਿਸ ਆਏਗਾ। ਹੋ ਸਕਦਾ ਹੈ ਤੁਹਾਡੇ ਕੋਲ ਮਾਫੀ ਮੰਗ ਕੇ ਤੁਹਾਡੇ ਕੋਲ ਵਾਪਿਸ ਆਵੇ। ਕਰਨਾ ਕੀ ਹੈ? ਆਪਣੀ ਲੰਬਾਈ ਦੇ ਬਰਾਬਰ ਕਾਲਾ ਧਾਗਾ ਤੁਸੀਂ ਲੈ ਲੈਣਾ ਹੈ, ਠੀਕ ਹੈ। ਉਸ ਨੂੰ ਧਾਗਾ ਲੈਣ ਤੋਂ ਬਾਅਦ ਉਸ ਧਾਗੇ ਵਿੱਚ ਆਪਣੇ ਪਰਸਨ ਦਾ, ਜੋ ਤੁਹਾਡਾ ਪਾਰਟਨਰ ਹੈ, ਉਸ ਦਾ ਨਾਮ ਲੈ ਕੇ ਨੌ ਗੱਠਾਂ ਲਗਾਉਣੀਆਂ ਹਨ, ਨੌ, ਠੀਕ ਹੈ, ਨੌ ਨੋਟਸ, ਨੌ ਗੱਠਾਂ ਤੁਸੀਂ ਲਗਾਉਣੀਆਂ ਹੈ। ਗੱਠਾਂ ਲਗਾਉਣ ਦਾ ਤਰੀਕਾ ਕੀ ਹੈ? ਜਿਸ ਵੇਲੇ ਤੁਸੀਂ ਇੱਕ ਦੇ ਉੱਪਰ ਇੱਕ ਗੱਠ ਨਹੀਂ ਆਣੀ ਚਾਹੀਦੀ, ਠੀਕ ਹੈ। ਜਿਸ ਵੇਲੇ ਤੁਸੀਂ ਪਹਿਲੀ ਗੱਠ ਲਗਾ ਰਹੇ ਹੋ, ਹਾਲੇ ਗੱਠ ਲਗਾਈ ਨਹੀਂ ਹੈ, ਆਪਣੇ ਪਾਰਟਨਰ ਦਾ ਨਾਮ ਲੈਣਾ ਹੈ। ਜਿਸ ਤਰ੍ਹਾਂ ਹੀ ਪਾਰਟਨਰ ਦਾ ਨਾਮ ਲਿੱਤਾ, ਧਾਗੇ ਨੂੰ ਖਿੱਚ ਦੇਣਾ ਹੈ। ਸਮਝ ਰਹੇ ਹੋ ਮੈਂ ਕੀ ਦੱਸ ਰਹੀ ਹਾਂ? ਇਹ ਇੱਕ totka ਹੈ, ਮੈਂ ਤੁਹਾਨੂੰ ਬਾਰ-ਬਾਰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਬਹੁਤ ਹੀ ਕਾਰਗਰ totka ਹੈ, ਬਹੁਤ ਹੀ ਵਧੀਆ ਕੰਮ ਕਰਦਾ ਹੈ। ਜਿਸ ਤਰ੍ਹਾਂ ਹੀ ਧਾਗਾ ਖਿੱਚਿਆ, ਨਾਮ ਲੈਣ ਦੇ ਬਰਾਬਰ ਹੀ, ਨਾਮ ਲੈਣ ਦੇ ਨਾਲ ਹੀ ਉਹ ਧਾਗਾ ਖਿੱਚ ਦੇਣਾ ਹੈ, ਗੱਠ ਕੰਪਲੀਟ। ਦੂਜਾ ਦੂਜੀ ਗੱਠ ਲਗਾਣੀ ਹੈ, ਨਾਮ ਗੱਠ ਲਪੇਟ ਲਈ, ਲੇਕਿਨ ਉਸ ਨੂੰ ਖਿੱਚਣਾ ਨਹੀਂ ਹੈ, ਗੱਠ ਹਾਲੇ ਬਣਨੀ ਨਹੀਂ ਚਾਹੀਦੀ। ਨਾਮ ਲਿੱਤਾ, ਫਿਰ ਧਾਗਾ ਖਿੱਚਤਾ, ਗੱਠ ਬਣ ਗਈ। ਇਸ ਤਰ੍ਹਾਂ ਤੁਸੀਂ ਨੌ ਗੱਠਾਂ ਲਗਾ ਲੈਣੀਆਂ ਹੈ, ਨੌ ਵਾਰ ਆਪਣੇ ਪਾਰਟਨਰ ਦਾ ਨਾਮ ਲੈ ਕੇ। ਜਦੋਂ ਇਹ ਗੱਠਾਂ ਲੱਗ ਗਈਆਂ, ਉਸ ਤੋਂ ਬਾਅਦ ਤੁਸੀਂ ਇੱਕ ਇੱਕ ਗੱਠ ਨੂੰ ਛੂਣਾ ਹੈ, ਟੱਚ ਕਰਨਾ ਹੈ ਔਰ ਆਪਣਾ ਨਾਮ ਲੈਣਾ ਹੈ ਨੌ ਵਾਰੀ। ਜਿਸ ਤਰ੍ਹਾਂ ਪਹਿਲੀ ਗੱਠ ਨੂੰ ਛੂਇਆ, ਫਿਰ ਆਪਣਾ ਨਾਮ ਨੌ ਵਾਰੀ ਬੋਲਿਆ, ਫਿਰ ਦੂਸਰੀ ਗੱਠ ਨੂੰ ਛੂਇਆ, ਟੱਚ ਕੀਤਾ, ਫਿਰ ਨੌ ਵਾਰੀ ਆਪਣਾ ਨਾਮ ਲਿੱਤਾ। ਇਸ ਤਰ੍ਹਾਂ ਨੌ ਗੱਠਾਂ ਨੂੰ ਤੁਸੀਂ ਆਪਣਾ ਨਾਮ ਵੀ ਨੌ ਨੌ ਵਾਰੀ ਲੈਣਾ ਹੈ, ਠੀਕ ਹੈ। ਨੋ ਡਾਊਟਸ, ਕੁਝ ਵੀ ਜੋ ਐਸਾ ਨਹੀਂ ਹੋਏਗਾ ਜੋ ਤੁਹਾਨੂੰ ਸਮਝ ਨਹੀਂ ਆ ਰਿਹਾ ਹੋਏਗਾ, ਠੀਕ ਹੈ। ਫਿਰ ਵੀ ਕੁਝ ਸਮਝ ਨਹੀਂ ਆ ਰਿਹਾ ਤਾਂ ਮੈਨੂੰ ਤੁਸੀਂ ਕਮੈਂਟ ਜ਼ਰੂਰ ਕਰ ਸਕਦੇ ਹੋ, ਮੈਂ ਤੁਹਾਨੂੰ ਜ਼ਰੂਰ ਜਵਾਬ ਦੇਵਾਂਗੀ।
ਹੁਣ ਇਹ ਧਾਗਾ ਜੋ ਸਾਡਾ ਤਿਆਰ ਹੋ ਗਿਆ, ਮੰਗਲਵਾਰ ਦੀ ਰਾਤ ਨੂੰ ਸੌਣ ਤੋਂ ਪਹਿਲੇ ਇਸ ਧਾਗੇ ਨੂੰ ਤੁਸੀਂ ਆਪਣੇ ਲੱਤ ਦੇ ਖੱਬੇ ਪਾਸੇ, ਖੱਬੀ ਲੱਤ ਦੇ ਪੈਰ ਤੇ ਇਸ ਨੂੰ ਬੰਨ੍ਹ ਕੇ ਤੁਸੀਂ ਸੋ ਜਾਣਾ ਹੈ। ਅਗਲੇ ਦਿਨ ਜਦੋਂ ਸਵੇਰੇ ਉੱਠਣਾ ਹੈ, ਕੈਂਚੀ ਲੈ ਕੇ ਇਸ ਧਾਗੇ ਨੂੰ ਤੁਸੀਂ ਕੱਟ ਦੇਣਾ ਹੈ। ਠੀਕ ਹੈ, ਹੁਣ ਮੈਂ ਤੁਹਾਨੂੰ ਇਸ ਦਾ ਲੌਜਿਕ ਵੀ ਸਮਝਾ ਦਿੰਦੀ ਹਾਂ। ਪਹਿਲੇ ਤਾਂ ਅਸੀਂ ਜੋ totka ਇਹ ਅਪਣਾਇਆ, ਨੌ ਵਾਰੀ ਗੱਠਾਂ ਲਗਾਈਆਂ ਆਪਣੇ ਪਾਰਟਨਰ ਦਾ ਨਾਮ ਲੈ ਕੇ, ਫਿਰ ਉਸ ਨੂੰ ਛੋਇਆ, ਯਾਨੀ ਕਿ ਆਪਣਾ ਔਰ ਆਪਣੇ ਪਾਰਟਨਰ ਦੀ ਜੋ ਐਨਰਜੀ ਹੈ ਉਸ ਨੂੰ ਅਸੀਂ ਜੋੜ ਦਿੱਤੀ। ਹੁਣ ਜੋ ਕਾਲੇ ਧਾਗੇ ਦੇ ਵਿੱਚ ਵਿੱਚ ਜਿਹੜੀਆਂ ਜਗ੍ਹਾ ਬਚੀ ਹੈ, ਠੀਕ ਹੈ, ਉਹ ਸਾਡੀ ਥਰਡ ਪਾਰਟੀ ਦੀ ਜਗ੍ਹਾ ਹੈ। ਸਵੇਰੇ ਉੱਠ ਕੇ ਅਸੀਂ ਉਸ ਧਾਗੇ ਨੂੰ ਕੱਟ ਦਿੱਤਾ, ਫਿਰ ਉਸ ਕਾਲੇ ਧਾਗੇ ਨੂੰ ਬਾਹਰ ਜਾ ਕੇ ਕਿਸੇ ਵੀ ਸੁਨਸਾਨ ਜਗ੍ਹਾ ਤੇ, ਜਾਂ ਕਿਸੇ ਸੁਨਸਾਨ ਜਗ੍ਹਾ ਤੇ ਨਹੀਂ ਜਾ ਸਕਦੇ, ਜਿੱਥੇ ਖਾਲੀ ਜਗ੍ਹਾ ਹੋਵੇ ਉੱਥੇ ਉਹਨੂੰ ਸੁੱਟ ਕੇ ਆ ਜਾਓ। ਜਿਸ ਵੇਲੇ ਉਹ ਘੜੀ, ਉਹ ਮਿੰਟ, ਉਹ ਟਾਈਮ ਨੋਟ ਕਰ ਲੈਣਾ, ਜਿਸ ਵੇਲੇ ਉਹ ਧਾਗਾ ਸੁੱਟਿਆ ਗਿਆ, ਉਸੇ ਵੇਲੇ ਤੁਹਾਡੇ ਪਾਰਟਨਰ ਦਾ ਜਿਹੜਾ ਦਿਮਾਗ ਹੈ ਨਾ, ਉਸੇ ਵੇਲੇ ਉਸ ਦਾ ਦਿਮਾਗ ਜਾਗੇਗਾ। ਜੋ ਦੂਜਿਆਂ ਦੀ ਗੱਲਾਂ ਵਿੱਚ ਆ ਕੇ ਤੁਹਾਨੂੰ ਧੋਖਾ ਦੇ ਰਿਹਾ ਹੈ, ਜੋ ਤੁਹਾਨੂੰ ਛੱਡ ਕੇ ਚਲਾ ਗਿਆ ਹੈ, ਵਾਪਿਸ ਤੁਹਾਡੇ ਕੋਲ ਆਏਗਾ। ਕਰਕੇ ਦੇਖਣਾ ਇੱਕ ਦਿਨ ਦੇ ਅੰਦਰ ਅੰਦਰ। ਕਈਆਂ ਨੂੰ ਤਾਂ ਇਹ ਜਦੋਂ ਉਹਨਾਂ ਨੇ ਧਾਗਾ ਸੁੱਟਿਆ, ਇੱਕ ਘੰਟੇ ਦੇ ਅੰਦਰ ਅੰਦਰ ਹੀ ਉਹਨਾਂ ਨੂੰ ਇਸ ਦਾ ਰਿਜ਼ਲਟ ਮਿਲਿਆ ਹੈ। ਤਾਂ ਪਲੀਜ਼ ਇਹ ਕਰਕੇ ਦੇਖੋ, ਰੋਣ ਦੀ ਜ਼ਰੂਰਤ ਨਹੀਂ ਹੈ। ਸੱਚੇ ਹੋ, ਆਪਣੇ ਪਾਰਟਨਰ ਨੂੰ ਵਾਪਿਸ ਬੁਲਾਓ, ਕਿਉਂਕਿ ਹੁੰਦਾ ਹੈ ਕਈ ਵਾਰੀ ਨੈਗੇਟਿਵ ਐਨਰਜੀਜ਼ ਹੁੰਦੀਆਂ ਹਨ ਜੋ ਉਹਨਾਂ ਦਾ ਦਿਮਾਗ ਖਰਾਬ ਕਰ ਦਿੰਦੀਆਂ ਹਨ, ਤਾਂ ਉਹ ਛੱਡ ਕੇ ਤੁਹਾਡੇ ਕੋਲ ਤੁਹਾਡੇ ਕੋਲੋਂ ਦੂਰ ਚਲੇ ਜਾਂਦੇ ਹਨ। ਤਾਂ ਇਸ ਤਰ੍ਹਾਂ ਦੇ ਇਹ totke ਜੋ ਲਾਲ ਕਿਤਾਬ ਵਿੱਚ ਹੁੰਦੇ ਹਨ ਜਾਂ ਜੋਤਿਸ਼ ਸ਼ਾਸਤਰ ਵਿੱਚ, ਇਸ ਤਰ੍ਹਾਂ ਦੇ totke, ਇਸ ਤਰ੍ਹਾਂ ਦੇ ਉਪਾਅ ਇਸੇ ਕਰਕੇ ਬਣਾਏ ਜਾਂਦੇ ਹਨ, ਜੋ ਸੱਚੇ ਬੰਦੇ ਪਰੇਸ਼ਾਨ ਹੁੰਦੇ ਹਨ ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ। ਠੀਕ ਹੈ, ਇੱਕ ਵਾਰੀ ਫਿਰ ਯਾਦ ਕਰਾਵਾਂਗੀ, ਜੇ ਤੁਸੀਂ ਗਲਤ ਹੋ ਤਾਂ ਇਹ totka, ਇਹ ਉਪਾਅ ਬਿਲਕੁਲ ਵੀ ਕੰਮ ਨਹੀਂ ਕਰੇਗਾ। ਤੇ ਚਲੋ ਜੀ, ਐਸੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ ਚੰਗਾ ਲੱਗਿਆ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।